ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਨਗਰ ਨਿਗਮ ਤੇ ਕੌਂਸਲ ਪੰਚਾਇਤੀ ਲਈ VOTING ਅੱਜ ਜਾਰੀ ਹੈ। ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋ ਚੁੱਕੀ ਹੈ। ਵੋਟਰ ਸ਼ਾਮ ਚਾਰ ਵਜੇ ਤੱਕ ਆਪਣੀ ਵੋਟ ਭੁਗਤਾ ਸਕਦੇ ਨੇ। ਉਸ ਤੋਂ ਮਗਰੋਂ ਤੁਰੰਤ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਵੇਗੀ। ਇਹਨਾਂ ਚੋਣਾਂ ਦੇ ਵਿੱਚ ਸੈਂਤੀ ਦਸ਼ਮਲਵ ਤਿੰਨ ਦੋ ਲੱਖ ਵੋਟਰ ਆਪਣੇ ਅਧਿਕਾਰ ਦੀ ਵਰਤੋਂ ਕਰਨਗੇ। ਵੋਟਾਂ ਈਵੀਐਮ ਜ਼ਰੀਏ ਪੈ ਰਹੀਆਂ ਨੇ ਤੇ ਚੋਣ ਨਤੀਜੇ ਵੀ ਸ਼ਾਮ ਵੇਲੇ ਐਲਾਨੇ ਜਾਣਗੇ। ਇਸ ਤਰ੍ਹਾਂ ਪੰਜ ਨਗਰ ਨਿਗਮਾਂ ਤੇ ਇਕਤਾਲੀ ਨਗਰ ਕੌਂਸਲ ਨਗਰ ਪੰਚਾਇਤਾਂ ਤੋਂ ਇਲਾਵਾ ਕਰੀਬ ਚਾਰ ਦਰਜਨ ਵਾਰਡਾਂ ਦੇ ਵਿੱਚ ਉਪ ਚੋਣਾਂ 'ਚ ਉਤਰੇ ਹੋਏ ਨੇ ਤਿੰਨ ਹਜ਼ਾਰ ਤਿੰਨ ਸੌ ਛੱਤੀ ਉਮੀਦਵਾਰ ਤੇ ਜਿਨ੍ਹਾਂ ਦੀ ਕਿਸਮਤ ਦਾ ਫੈਸਲਾ ਅੱਜ ਹੋ ਜਾਵੇਗਾ। ਨਿਗਮ ਤੇ ਕੌਂਸਲ ਚੋਣਾਂ ਲਈ ਤੇਈ ਹਜ਼ਾਰ ਅਧਿਕਾਰੀ ਤੇ ਮੁਲਜ਼ਮ ਮੁਲਾਜ਼ਮ ਚੋਣ ਅਮਲੇ ਵਜੋਂ ਤਾਇਨਾਤ ਕੀਤੇ ਗਏ ਨੇ। ਚੋਣ ਅਮਲਾ ਬੀਤੇ ਦਿਨ ਪੰਜਾਬ 'ਚ ਬਣਾਏ ਕੁੱਲ ਇੱਕ ਹਜ਼ਾਰ ਛੇ ਸੌ ਨੌਂ ਪੋਲਿੰਗ ਸਟੇਸ਼ਨ ਤੇ ਪਹੁੰਚ ਗਿਆ ਸੀ ਤੇ ਵੋਟਾਂ ਲਈ ਕੁੱਲ ਤਿੰਨ ਹਜ਼ਾਰ ਅੱਠ ਸੌ ਨੌਂ ਪੋਲਿੰਗ ਬੂਥ ਬਣਾਏ ਗਏ ਨੇ। ਪੰਜਾਬ ਪੁਲਿਸ ਨੇ ਇਹਨਾਂ ਚੋਣਾਂ ਦੇ ਲਈ ਸੁਰੱਖਿਆ ਪ੍ਰਬੰਧ ਦੀ ਤਾਇਨਾਤੀ ਨੂੰ ਲੈ ਕੇ ਹਦਾਇਤਾਂ ਵੀ ਜਾਰੀ ਕੀਤੀਆਂ ਸਨ। ਤੇ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਚੋਣਾਂ ਕਰਕੇ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ VOTING ਹੋਵੇਗੀ ਤੇ ਅੱਤ ਦੀ ਠੰਡ ਦੇ ਬਾਵਜੂਦ ਲੋਕ ਸਵੇਰੇ ਸੱਤ ਵਜੇ ਤੋਂ ਹੀ ਵੋਟਾਂ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਪਹੁੰਚ ਚੁੱਕੇ ਨੇ। ਤਾਂ ਇਸ ਵੇਲੇ ਦੀ ਖਬਰ ਤੁਹਾਨੂੰ ਦੱਸ ਰਹੇ ਹਾਂ, ਅੰਮ੍ਰਿਤਸਰ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੋਲਿੰਗ ਸਟੇਸ਼ਨਸ ਤੇ ਪਹੁੰਚ ਰਹੇ ਨੇ ਵੋਟਰਸ ਤੇ ਆਪਣੀਆਂ ਵੋਟਾਂ ਜਿਹੜੀਆਂ ਨੇ ਉਹ ਭੁਗਤਾ ਰਹੇ ਨੇ। ਈਵੀਐਮ ਦੇ ਰਾਹੀਂ ਵੋਟਾਂ ਜਿਹੜੀਆਂ ਨੇ ਉਹ ਪੈ ਰਹੀਆਂ ਨੇ ਤੇ ਸ਼ਾਮ ਚਾਰ ਵਜੇ ਤੋਂ ਬਾਅਦ ਨਤੀਜੇ ਵੀ ਜਿਹੜੇ ਨੇ ਉਹ ਐਲਾਨੇ ਜਾਣਗੇ।
ਬੜਾ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਨਾਲ ਜਿਹੜੇ ਸਾਰੇ ਮਤਲਬ ਵੋਟਰ ਹੈ ਆਪਣੇ ਮਤ ਦਾ ਦਾਨ ਕਰ ਰਹੇ ਆ। ਮਤਦਾਨ ਦਾ ਮਤਲਬ ਹੁੰਦਾ ਵੀ ਤੁਸੀਂ ਆਪਣੀ ਮਤ ਹੈ ਜਿਹੜੀ ਉਹ ਆਪਦੇ ਭਵਿੱਖ ਲਈ ਦਾਨ ਕਰਨੀ ਹੈ, ਆਪਣੇ ਨੁਮਾਇੰਦੇ ਚੁਣਨੇ ਨੇ। ਔਰ ਸੋ ਬੜੀ ਖੁਸ਼ੀ ਹੋਈ ਔਰ ਸਾਰੇ ਕੈਂਡੀਡੇਟ ਲਗਭਗ ਇਕੱਠੇ ਹੋ ਕੇ ਖੜੇ ਨੇ ਹਨਾ, ਪੂਰੀ ਸ਼ਾਂਤੀ ਹੈ, ਭਾਈਚਾਰਕ ਸਾਂਝ ਹੈ ਔਰ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੂਰੀ ਸ਼ਾਂਤੀ ਨਾਲ, ਭਾਈਚਾਰਕ ਸਾਂਝ ਨਾਲ ਇਹ ਵੋਟਾਂ ਪੈਣ ਔਰ ਲੋਕ ਜਿਹੜਾ ਆਪਣਾ ਇਹ ਡੈਮੋਕ੍ਰੈਟਿਕ ਰਾਈਟ ਹੈ ਜਿਹੜਾ ਉਹਦਾ ਇਸਤੇਮਾਲ ਕਰਨ ਔਰ ਜਿਹੜੀ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਲੋਕਤੰਤਰ ਹੈ ਜਿਹੜਾ ਸਾਡੇ ਲੋਕਤੰਤਰ ਦੀ ਨੀਂਹ ਹੈ, ਉਹ ਹੋਰ ਮਜ਼ਬੂਤ ਹੋਵੇ ਤਾਂ ਜੋ ਬੁਨਿਆਦੀ ਜਿਹੜਾ ਢਾਂਚਾ ਹੈ ਉਹਨੂੰ ਵਿਕਸਿਤ ਕਰਨ 'ਚ ਅਸੀਂ ਮਤਲਬ ਸਰਕਾਰਾਂ ਉਹਦੀ ਮਦਦ ਕਰ ਸਕਣ।
ਸਰ, ਅਸੀਂ ਇਹ ਸੋਚ ਕੇ ਵੋਟ ਕੀਤੀ ਹੈ ਜੀ, ਜੋ ਜੋ ਵੀ ਇਲਾਕੇ ਦਾ ਕੌਂਸਲਰ ਬਣੇ, ਸਾਡੇ ਚੰਗੇ ਕੰਮ ਕਰੇ, ਸਾਨੂੰ ਦੁੱਖ ਸੁੱਖ ਦਾ ਸਾਥੀ ਹੋਵੇ, ਜਦੋਂ ਵੀ ਅ- ਅਸੀਂ ਉਹਨੂੰ ਆਵਾਜ਼ ਮਾਰੇ, ਸਾਡੀ ਅੱਧੀ ਆਵਾਜ਼ ਤੇ ਆਵੇ। ਸਰ, ਵੋਟ ਨੂੰ ਲੈ ਕੇ ਬਹੁਤ ਉਤਸ਼ਾਹ ਸੀ, ਕਿਉਂਕਿ ਦੇਖੋ ਜੀ, ਅੱਜ ਕਿੰਨੇ ਚਿਰ ਹੋ ਗਏ ਕੋਈ ਕੌਂਸਲਰ ਕੋਈ ਨਹੀਂ ਸੀ ਤੇ ਕੰਮ ਕਰਾਉਣ ਦੀ ਦਿੱਕਤ ਆਉਂਦੀ ਸੀ, ਐਮਐਲਏ ਸਾਹਿਬ ਕੋਲ ਜਾਣਾ ਪੈਂਦਾ ਸੀ। ਪਰ ਉਹ ਕੁਝ ਕੰਮ ਹੁੰਦੇ ਜਿਹੜੇ ਵਾਰਡ ਦੇ ਕੌਂਸਲਰ ਕੋਲ ਹੀ ਹੋ ਜਾਂਦੇ ਆ, ਐਮਐਲਏ ਸਾਹਿਬ ਕੋਲ ਨਹੀਂ ਜਾਣਾ ਪੈਂਦਾ। ਇਸ ਕਰਕੇ ਅਸੀਂ ਕਹਿੰਦੇ ਸਾਨ- ਸਾਨੂੰ ਵਾਰਡ ਨੰਬਰ ਬਵੰਜਾ ਤੋਂ ਚੰਗਾ ਤੇ ਵਧੀਆ ਕੌਂਸਲਰ ਮਿਲੇ।
इस समय हम जो खड़े हुए हैं, बिल्कुल आप देख सकते हैं कि एक नंबर और दो नंबर बूथ है हमारा, जो नवदिशा फतेह सिंह कॉलोनी में पड़ता है, वहाँ पे हम खड़े हैं। वोटरों को हम यही सपोर्ट करते हैं कि वोटर ज़्यादा से ज़्यादा घर से निकलें और ज़्यादा से ज़्यादा वोट जो घर से निकल कर वोट डालें, क्योंकि अच्छा जो एमसी है वो इनको मिल सके। सरकार ऊपर आम आदमी पार्टी का, नीचे एमसी भी आम आदमी पार्टी का होगा तो बढ़िया जो काम हो सकेगा।
ਬਸ ਸਾਡਾ ਇਹੀ ਮਕਸਦ ਹੈਗਾ ਕਿ ਪੀਸ ਪੀਸਫੁਲ ਤੇ ਫੇਅਰ ਇਲੈਕਸ਼ਨਸ ਹੋਏ ਅੱਜ ਦੇ, ਤਾਂ ਆਪਣੀ ਸਿਕਿਉਰਿਟੀ ਤੇ ਲਾਅ ਐਂਡ ਆਰਡਰ ਮੇਨਟੇਨ ਰਹੇ ਤੇ ਸਾਰੇ ਆ ਕੇ ਆਪਣਾ ਆਪਣਾ ਵੋਟ ਕਾਸਟ ਕਰੇ। ਨਹੀਂ ਜੀ, ਜਿਹੜਾ ਵੀ ਬਫਰ ਹੈਗਾ ਉਹਨੂੰ ਮੇਨਟੇਨ ਕੀਤਾ ਜਾਊਗਾ ਐਂਡ ਇਹਦੀ ਸੈਂਕਟਿਟੀ ਮੇਨਟੇਨ ਕੀਤੀ ਜਾਊਗੀ ਕਿ ਆਏ ਜੀ, ਆਪਣਾ ਐਕਸਰਸਾਈਜ਼ ਕरें ਆਪਣਾ ਰਾਈਟ ਟੂ ਵੋਟ ਐਂਡ ਆਪਣੇ elect to elect their government, but peaceful ਰਹੇ। ਇੱਥੇ ਇੱਥੇ ਕੋਈ ਹੁੱਲੜਬਾਜ਼ੀ ਨਾ ਹੋ, ਇੱਥੇ ਕੋਈ ਇਕੱਠ ਇਕੱਠਾ ਨਾ ਹੋ and we should conduct this elections very peacefully and very fairly.
ਦੇਖੋ, ਇਹ ਲੋਕਤੰਤਰ ਆ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ।
ਤੁਹਾਨੂੰ ਲੱਗਦਾ ਕਿਹੜੇ ਕਿਹੜੇ ਜਿਹੜੇ ਅਹਿਮ ਮੁੱਦੇ ਜਿਹੜੇ ਇਸ ਵਿਸ਼ਾ ਹੈਗੇ ਨੇ ਚੋਣਾਂ ਦਾ ਜੀ?
ਦੇਖੋ, ਮੁੱਦੇ ਵਿਕਾਸ ਦਾ ਵਾ। ਸਭ ਨਾਲੋਂ ਪਹਿਲਾਂ ਪੰਜਾਬ ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ ਜੋ ਪੰਜਾਬ ਦੇ ਹਾਲਾਤ ਬਣਾਤੇ ਹੋਏ ਆ, ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ। ਪੰਜਾਬ ਨਾਲ ਮਤਰੇਈ ਮਾਂ ਵਾਲਾ ਕੰਮ ਕਰਕੇ ਭਾਜਪਾ ਹਮੇਸ਼ਾ ਪੰਜਾਬ ਨਾਲ ਧੱਕਾ ਕਰਦੀ ਆ। ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹਾਊਸ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ, ਔਰ ਸ਼ਾਮ ਨੂੰ ਦੇਖਿਓ ਤੁਸੀਂ ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਜਿੱਤਾਂਗੇ।
ਕੱਲ੍ਹ ਤੁਹਾਡੇ ਖਿਲਾਫ ਕਾਫੀ ਵਿਰੋਧ ਕੀਤਾ ਇਹਨਾਂ ਨੇ, ਭਾਜਪਾ ਵਾਲਿਆਂ ਨੇ, ਗ੍ਰਿਫਤਾਰੀਆਂ ਦੇਣ ਗਏ ਸੀਪੀ ਆਫਿਸ।
ਦੇਖੋ, ਵਿਰੋਧ ਇਹਨਾਂ ਦੇ ਹੁਣ ਪੰਜਾਬੀ 'ਚ ਕਹੀਏ ਤਾਂ ਹੱਡਾਂ 'ਚ ਬਹਿ ਗਿਆ ਹੋਇਆ। ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ। ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ ਉਹਨਾਂ ਦੇ ਨਾ ਖਾਤੇ 'ਚ ਆ, ਨਾ ਉਹਨਾਂ ਨੂੰ ਪਤਾ ਵਾ।
ਅੰਮ੍ਰਿਤਸਰ ਸ਼ਹਿਰ ਅੰਦਰ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਪਚਾਸੀ ਵਾਰਡਾਂ ਉੱਪਰ ਜਿਹੜਾ ਵਾ ਅੱਜ ਚੋਣ ਪ੍ਰਕਿਰਿਆ ਜਿਹੜੀ ਵਾ ਸ਼ੁਰੂ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਇਹ ਅੰਮ੍ਰਿਤਸਰ ਦਾ ਸਕੂਲ ਆਫ ਐਮੀਨੈਂਸ ਹੈ, ਉਸ ਦੇ ਵਿੱਚ ਜਿਹੜਾ ਵਾ ਇਹ ਬੂਥ ਬਣਿਆ ਹੈ, ਬੂਥ ਨੰਬਰ ਦੋ ਸੌ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸਿਕਿਉਰਿਟੀ ਨੂੰ ਲੈ ਕੇ ਵੀ ਵੱਡੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਅੱਜ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਉੱਪਰ ਜਿਹੜਾ ਵਾ ਉਹ ਚੋਣਾਂ ਹੋਣ ਜਾ ਰਹੀਆਂ ਨੇ।
ਤਾਂ ਤੁਸੀਂ ਦੇਖਿਆ ਪੋਲਿੰਗ ਸਟੇਸ਼ਨਸ ਤੇ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਤੇ ਉੱਥੇ ਲਗਾਤਾਰ ਵੋਟਰਸ ਜਿਹੜੇ ਨੇ ਉਹ ਆ ਕੇ ਵੋਟਾਂ ਪਾ ਰਹੇ ਨੇ। ਉਮੀਦਾਂ ਲੋਕਾਂ ਦੀਆਂ ਕਾਫੀ ਜ਼ਿਆਦਾ ਨੇ। ਸਾਡੇ ਨਾਲ ਸਾਡੇ ਪੱਤਰਕਾਰ ਜੁੜ ਗਏ ਨੇ ਅਸ਼ਫਾਕ ਢੁੱਡੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪੰਕਜ ਮੱਲੀ ਵੀ ਜੁੜ ਰਹੇ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਹਾਂ ਤੇ ਅਨਮੋਲ ਗੁਲਾਟੀ ਵੀ ਚੰਡੀਗੜ੍ਹ ਤੋਂ ਜੁੜ ਰਹੇ ਨੇ, ਉਹਨਾਂ ਤੋਂ ਵੀ ਗੱਲਬਾਤ ਕਰ ਲੈਂਦੇ ਹਾਂ ਕਿਵੇਂ ਦਾ ਮਾਹੌਲ ਹੈ। ਅਨਮੋਲ, ਸਭ ਤੋਂ ਪਹਿਲਾਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹਾਂਗੇ, ਅੱਜ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਕਿਵੇਂ ਦਾ ਮਾਹੌਲ ਹੈ, ਕੀ ਲੱਗ ਰਿਹਾ ਹੈ, ਵੋਟਰਸ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਕਿ ਨਹੀਂ?
ਨਿਗਮ ਦੀ ਚੋਣਾਂ ਨੂੰ ਲੈ ਕੇ ਲੋਕੀ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕਰਨ ਲਈ ਪਹੁੰਚ ਤਾਂ ਰਹੇ ਨੇ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਹਜੇ VOTING ਦਾ ਪ੍ਰੋਸੀਜਰ ਜੋ ਕਿ ਉਹ ਕਾਫੀ ਸਲੋ ਨਜ਼ਰ ਆ ਰਿਹਾ। ਇਸ ਵਕਤ ਅਸੀਂ ਅੰਮ੍ਰਿਤਸਰ ਦੇ ਵਾਰਡ ਨੰਬਰ ਚੌਂਹਠ ਦੇ ਵਿੱਚ ਮੌਜੂਦ ਹਾਂ।
ਜੀ
ਤੁਸੀਂ ਦੇਖ ਸਕਦੇ ਹੋ ਤਮਾਮ ਜਿਹੜੀ ਪਾਰਟੀਆਂ ਨੇ ਉਹਨਾਂ ਦੇ ਆਪਣੇ ਆਪਣੇ ਪੋਲਿੰਗ ਸਟੇਸ਼ਨਸ ਜੋ ਕਿ ਹੈ ਜੋ ਕਿ ਇਹਨਾਂ ਨੇ ਪੋਲਿੰਗ ਸਟੇਸ਼ਨ ਦੇ ਬਾਹਰ ਜੋ ਕਿ ਆਪਣੇ ਸਟਾਲਸ ਪਾਰਟੀਆਂ ਦੇ ਵੱਖ-ਵੱਖ ਦੇ ਲਾਏ ਗਏ ਨੇ।
ਜੀ
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕੀ ਆ ਰਹੇ ਨੇ ਆਪਣੀ ਸਲਿੱਪ ਲੈ ਕੇ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕਰਨ ਲਈ ਲਗਾਤਾਰ ਜਾਂਦੇ ਹੋਏ ਨਜ਼ਰ ਵੀ ਆ ਰਹੇ ਹੈ। ਤਿੰਨ ਜੋ ਕਿ ਇੱਥੇ ਜੋ ਕਿ ਸਟਾਲਸ ਨਜ਼ਰ ਆ ਰਹੇ ਆ ਵੱਖ-ਵੱਖ ਪਾਰਟੀਆਂ ਦੇ। ਤਾਂ ਇਸ ਦੇ ਵਿੱਚ ਜਿਹੜੇ ਲੋਕ ਨੇ ਖਾਸ ਤੌਰ ਤੇ ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਲੋਕ ਜ਼ਰੂਰ ਜੋ ਕੀ ਹੈ ਹਿੱਸਾ ਲੈਣ ਲਈ ਪਹੁੰਚ ਰਹੇ ਹਨ। ਹਾਲਾਂਕਿ ਸਰਦੀ ਦੇ ਕਰਕੇ ਜ਼ਰੂਰ ਕਿਹਾ ਜਾ ਸਕਦਾ ਕਿ ਸ਼ਾਇਦ VOTING ਦਾ ਪ੍ਰੋਸੀਜਰ ਮਾਰਨਿੰਗ ਦੇ ਵਿੱਚ ਘੱਟ ਸੀਗਾ, ਹੁਣ ਸ਼ਾਇਦ VOTING ਜੋ ਕੀ ਹੈ ਉਹ ਵੱਧ ਸਕਦੀ ਹੈ। ਜਿਹੜੇ ਖਾਸ ਤੌਰ ਤੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਵਾਰਡ ਨੂੰ ਲੈ ਕੇ ਲੋਕਾਂ ਨੂੰ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ।
ਜੀ
ਦੇਖੋ ਲੋਕ ਵੀ ਕੁਝ ਮੌਜੂਦ ਨੇ, ਵੋਟਰਸ ਕੁਝ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਆਪਣਾ ਜੀ?
ਸਰ ਸੰਜੀਵ ਭੱਲਾ।
ਓਕੇ ਸੰਜੀਵ ਜੀ, ਵੈਸੇ ਇੱਕ ਗੱਲ ਦੱਸੋ, ਅੱਜ ਆਪਣੇ ਤਮਾਮ ਲੋਕ ਜੋ ਕਿ ਰਾਈਟ ਟੂ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚ ਰਹੇ ਨੇ, ਤੁਹਾਨੂੰ ਕੀ ਲੱਗਦਾ ਹੈ? ਦੇਖੋ ਪਾਰਟੀ ਦਾ ਕਿਸੇ ਦਾ ਮੈਂ ਨਾਂ ਨਹੀਂ ਪੁੱਛੂੰਗਾ ਜਾਂ ਕੈਂਡੀਡੇਟ ਦਾ ਨਾਂ ਨਹੀਂ ਪੁੱਛੂੰਗਾ ਤੁਸੀਂ ਕਿਹਨੂੰ ਵੋਟ ਪਾਓਗੇ, ਲੇਕਿਨ ਕਿਉਂ ਕੀ ਲੱਗਦਾ ਤੁਹਾਨੂੰ ਇਸ ਵਕਤ ਕੀ ਲੋੜ ਹੈ ਜਿਸ ਨੂੰ ਲੈ ਕੇ ਉਹ ਆਪਣਾ ਜੋ ਕਿ ਰਾਈਟ ਟੂ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ, ਕਿਵੇਂ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ?
ਸਰ, ਸਾਰਿਆਂ ਨੂੰ ਕਰਨਾ ਚਾਹੀਦਾ। ਜੇ ਆਪਾਂ ਦੇਖਿਆ ਜਾਏ ਕਿ ਕਿਸੇ ਲਈ ਕਿਸੇ ਲਈ ਆਪਾਂ ਐਮ ਸੀ ਇਲੈਕਸ਼ਨ ਕਾਫੀ ਦੇਰ ਬਾਅਦ ਹੋ ਰਿਹਾ, ਕਾਫੀ ਦੇਰ ਤੋਂ ਐਮ ਸੀ ਇਲੈਕਸ਼ਨ ਨਹੀਂ ਹੋਏ। ਕਰਾਂਗੇ ਤਾਂ ਕੁਛ ਲੋਕਾਂ ਦੇ ਭਲੇ ਹੋਣਗੇ, ਸਾਡੇ ਸਾਰੀਆਂ ਚੀਜ਼ਾਂ ਦਾ ਭਲਾ ਹੋਏਗਾ।
ਅੱਛਾ, ਵੈਸੇ ਪਾਰਟੀਆਂ ਕਾਫੀ ਆ, ਤੁਹਾਨੂੰ ਕੀ ਲੱਗਦਾ ਕਿਹੜੀ ਪਾਰਟੀ ਨੂੰ ਜਿੱਤਣਾ ਚਾਹੀਦਾ ਹੈ?
ਸਰ, ਜਿਹਦੀ ਪਿੱਛੇ ਸਰਕਾਰ ਹੈ, ਜਿਹਦੀ ਪਿੱਛੇ ਸਰਕਾਰ ਹੈ, ਉਹਨੂੰ ਹੀ ਜਿੱਤਣਾ ਚਾਹੀਦਾ ਸਰ।
ਤੇ ਰੀਜ਼ਨ ਰੀਜ਼ਨ
ਜਿਹਦਾ ਪਿੱਛੇ ਸਰਕਾਰ ਹੈ ਉਹਨਾਂ
ਕਿਉਂ, ਕਾਰਨ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂ ਜਿੱਤਣਾ ਚਾਹੀਦਾ ਸਰਕਾਰ ਨੂੰ?
ਸਰ, ਉਹਨਾਂ ਨੂੰ ਇਸ ਕਰਕੇ ਜਿੱਤਣਾ ਚਾਹੀਦਾ ਕਿ ਸਰ, ਜਿਸ ਤਰ੍ਹਾਂ ਹੁਣ ਸੈਂਟਰ ਦੀ ਸਰਕਾਰ ਹੈ, ਠੀਕ ਹੈ, ਬੀਜੇਪੀ ਦੀ ਹੈ, ਤੇ ਉਹਨਾਂ ਦੇ ਅੱਗੇ ਜਿੱਤਣਗੇ ਤਾਂ ਜਿੱਤਣਗੇ। ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਨੂੰ ਜਿੱਤਣਾ ਚਾਹੀਦਾ।
ਆਮ ਆਦਮੀ ਪਾਰਟੀ ਦੇ ਸਰਕਾਰ ਬਣੀ ਉਸ ਤੋਂ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਦਾ ਹੀ ਅਚੀਵਮੈਂਟ ਕੀ ਸਮਝਦੇ ਹੋ ਤੁਸੀਂ?
ਸਰ, ਅਚੀਵਮੈਂਟ ਹੈ ਕਿ ਜਿਹੜਾ ਗਰੀਬ ਆਦਮੀ ਹੈ, ਉਹਨਾਂ ਨੂੰ ਦੇਖੋ, ਜਿਹੜਾ ਇਹਨਾਂ ਨੇ ਆਮ ਆਦਮੀ ਕਲੀਨਿਕ ਖੋਲ੍ਹੀ ਹੈ, ਉਹ ਬਿਗ ਅਚੀਵਮੈਂਟ ਹੈ, ਬਿਗ ਅਚੀਵਮੈਂਟ ਕਿ ਲੋਕਾਂ ਨੂੰ ਮੁਫਤ ਇਲਾਜ ਮਿਲ ਰਿਹਾ ਹੈ, ਸਭ ਤੋਂ ਵੱਡੀ ਇਹੀ ਚੀਜ਼। ਦੂਸਰਾ, ਗਰੀਬ ਆਦਮੀ ਉਹਨਾਂ ਦੇ ਘਰ ਜਿਹੜਾ ਬਿਜਲੀ ਦਾ ਬਿੱਲ ਹੈ ਨਿਲ ਹੈ, ਜ਼ੀਰੋ ਹੈ, ਉਹੀ ਉਹਦੀ ਕਮਾਈ ਹੈ। ਬਾਕੀ ਹਾਂਜੀ, ਸਾਡਾ ਬਿੱਲ ਵੀ ਜ਼ੀਰੋ ਆ ਰਿਹਾ।
ਤੁਹਾਡਾ ਬਿੱਲ ਜ਼ੀਰੋ ਆ ਰਿਹਾ?
ਜੇ ਅਸੀਂ ਸਹੀ ਤਰੀਕੇ ਨਾਲ ਵਰਤਾਂਗੇ ਤਾਂ ਜ਼ੀਰੋ ਆਏਗਾ, ਜੇ ਅਸੀਂ ਕਹਾਂਗੇ ਕਿ ਏਸੀ ਚਲਾ ਕੇ ਰੱਖਾਂਗੇ ਤਾਂ ਫਿਰ ਤਾਂ ਆਏਗਾ ਹੀ ਆਏਗਾ ਬਿੱਲ ਸਰ।
ਤਾਂ ਬਿਲਕੁਲ ਦੇਖੋ, ਲੋਕਾਂ ਦੇ ਆਪਣੀ ਆਪਣੀ ਇੱਛਾਵਾਂ ਨੇ, ਲੋਕਾਂ ਦੀ ਆਪਣੀ ਆਪਣੀ ਐਕਸਪੈਕਟੇਸ਼ਨਸ ਨੇ। ਤੁਸੀਂ ਜਿਵੇਂ ਕਿ ਇੱਥੇ ਸਟਾਲ ਲੱਗਿਆ ਆਮ ਆਦਮੀ ਪਾਰਟੀ ਦਾ, ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਲੋਕੀ ਅਸੀਂ ਦੇਖ ਰਹੇ ਹਾਂ ਕਿ ਕਹਿ ਰਹੇ ਆ ਕਿ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਨੂੰ ਵੋਟ ਦੇਣਾ ਚਾਹੀਦਾ। ਰਿਪੋਰਟ ਕਾਰਡ ਤੁਹਾਨੂੰ ਕੀ ਲੱਗਦਾ ਤਿੰਨ ਸਾਲ ਦਾ ਤੁਹਾਡਾ ਕੀ ਹੈ?
ਸਰ, ਸਾਡੀ ਸਰਕਾਰ ਨੇ ਜਿਹੜੇ ਕੰਮ ਕੀਤੇ, ਅਸੀਂ ਉਹਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਤੁਸੀਂ ਦੇਖਿਆ ਕਿ ਬਿਜਲੀ ਦਾ ਆਪਾਂ ਬਿੱਲ ਸਾਡੇ ਜ਼ੀਰੋ ਆ ਰਹੇ ਨੇ ਅੱਸੀ ਪਰਸੈਂਟ ਤੋਂ ਉੱਪਰ ਲੋਕਾਂ ਦੇ। ਅਸੀਂ ਜਿਹੜੀ ਸਿਹਤ ਸੇਵਾਵਾਂ ਹੈਗੀਆਂ, ਜਿਹੜੇ ਮੁਹੱਲਾ ਕਲੀਨਿਕ ਖੁੱਲ੍ਹੇ ਆ, ਉਹਨਾਂ ਵਿੱਚ ਅੱਜ ਲੱਖਾਂ ਲੋਕੀ ਫਾਇਦਾ ਲੈ ਰਹੇ ਨੇ, ਅਸੀਂ ਉਹਦੇ ਸਿਰ ਤੇ ਕਰ ਰਹੇ ਹਾਂ। ਜਿਹੜੀ ਸਫਾਈ ਦੀ ਹੈ, ਅਸੀਂ ਸਫਾਈ ਅਭਿਆਨ ਸ਼ੁਰੂ ਕੀਤੇ ਹੋਏ ਨੇ, ਚੰਗੀ ਸਫਾਈ ਹੋ ਰਹੀ ਹੈ, ਸ਼ਹਿਰ ਦੀ ਡਿਵੈਲਪਮੈਂਟ ਹੋ ਰਹੀ ਹੈ। ਗੁਰੂ ਦੀ ਨਗਰੀ ਜਿਹੜੀ ਹੈ, ਅਸੀਂ ਹੋਰ ਪਵਿੱਤਰ ਬਣਾ ਹੈਗੀ ਹੈ, ਪਵਿੱਤਰ ਨਗਰੀ ਨੂੰ ਅਸੀਂ ਹੋਰ ਸੁੰਦਰੀਕਰਨ ਕਰਨਾ ਹੈਗਾ। ਪਾਣੀ ਦੀ ਸਮੱਸਿਆ ਜਿਹੜੀ ਸੀਵਰੇਜ ਸਮੱਸਿਆ ਸੱਤਰ ਸਾਲਾਂ ਤੋਂ ਜਿਹੜੀ ਸੀਗੀ, ਉਹ ਅਸੀਂ ਠੀਕ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਜਦੋਂ ਪਾਵਰ ਚ ਆਈ ਸੀਗੀ ਤਾਂ ਕਹਿਣਾ ਸੀਗਾ ਕਿ ਸਿਆਸਤ ਦਾ ਨਿਜ਼ਾਮ ਬਦਲਣਾ, ਤਾਂ ਤੁਹਾਨੂੰ ਲੱਗਦਾ ਹੈ ਕਿ ਨਿਜ਼ਾਮ ਬਦਲਿਆ ਗਿਆ?
ਤੁਸੀਂ ਦੇਖੋ ਕਿ ਕਿੱਥੇ ਤੁਹਾਨੂੰ ਕਿੱਥੇ ਗਲਤ ਲੱਗ ਰਹੀ ਹੈ। ਅੱਗੇ ਨਾਲੋਂ ਤੁਸੀਂ ਦੇਖੋ ਹਰ ਚੀਜ਼ ਦੇ ਵਿੱਚ ਇੰਪਰੂਵਮੈਂਟ ਹੋ ਰਹੀ ਹੈ। ਅਜੇ ਜੁਮੇ ਜੁਮੇ ਸਾਨੂੰ ਦੋ ਢਾਈ ਸਾਲ ਹੋਏ ਨੇ, ਅਜੇ ਢਾਈ ਸਾਲ ਸਾਨੂੰ ਕੰਮ ਕਰ ਲੈਣ ਦਿਓ, ਦੇਖੋ ਤੁਸੀਂ ਅਸੀਂ ਅੰਮ੍ਰਿਤਸਰ ਔਰ ਸ਼ਹਿਰ ਦੀ, ਪੰਜਾਬ ਦੀ ਪੂਰੀ ਨੁਹਾਰ ਬਦਲਾਂਗੇ।
ਤਾਂ ਬਿਲਕੁਲ ਦੇਖੋ ਆਮ ਆਦਮੀ ਪਾਰਟੀ ਜੋ
ਠੀਕ ਹੈ ਅਨਮੋਲ, ਤੁਹਾਡੇ ਕੋਲ ਵਾਪਸ ਹੁਣੇ ਆਨੇ ਆ। ਹੋਰ ਵੀ ਪੱਤਰਕਾਰ ਸਾਡੇ ਨਾਲ ਜੁੜ ਗਏ ਨੇ, ਸਾਡੇ ਨਾਲ ਵਿਪਿਨ ਉਕਾਰਾ ਵੀ ਜੁੜ ਗਏ ਨੇ। ਵਿਪਿਨ, ਕੀ ਕੁਝ ਜਾਣਕਾਰੀ ਹੈ, ਨਗਰ ਨਿਗਮ ਚੋਣਾਂ ਦਾ ਮਾਹੌਲ ਕਿਸ ਤਰੀਕੇ ਦਾ ਦਿਖ ਰਿਹਾ ਹੈ ਉੱਥੇ?
ਬਿਲਕੁਲ, ਜੇ ਮੈਂ ਮੋਗਾ ਜ਼ਿਲ੍ਹਾ ਦੀ ਗੱਲ ਕਰਾਂ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਤਿੰਨ ਨਗਰ ਕੌਂਸਲਾਂ ਦੇ ਵਿੱਚੋਂ ਜਿਹੜਾ ਹੈਗਾ ਦੋ ਨਗਰ ਕੌਂਸਲਾਂ ਦਾ ਜਿਹੜਾ ਹੈਗਾ ਉਹ ਆਲਰੇਡੀ ਜਿਹੜਾ ਨੋਮੀਨੇਸ਼ਨ ਹੀ ਨਹੀਂ ਹੋਇਆ ਸੀਗਾ ਔਰ ਉੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਸਰਕਾਰਾਂ ਬਣਦੀਆਂ ਹੈਗੀਆਂ ਨੇ। ਔਰ ਤੀਸਰਾ ਜਿਹੜਾ ਹੈਗਾ ਉਹ ਫਤਿਹਗੜ੍ਹ ਪੰਜਤੂਰ ਹੈਗਾ, ਜਿੱਥੇ ਕਿ ਗਿਆਰਾਂ ਵਾਰਡ ਹੈਗੇ ਨੇ ਔਰ ਗਿਆਰਾਂ ਵਾਰਡ ਦੇ ਵਿੱਚੋਂ ਜਿਹੜੇ ਹੈਗੇ ਨੇ ਨੌ ਉਮੀਦਵਾਰ ਜਿਹੜੇ ਹੈਗੇ ਨੇ ਪਹਿਲਾਂ ਹੀ ਨੋਮੀਨੇਟ ਕੀਤੇ ਜਾ ਚੁੱਕੇ ਨੇ, ਇਲੈਕਟ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਅੱਠ ਆਮ ਆਦਮੀ ਪਾਰਟੀ ਦੇ ਸੀਗੇ ਔਰ ਇੱਕ ਜਿਹੜਾ ਹੈਗਾ ਕਾਂਗਰਸ ਦਾ ਜਿਹੜਾ ਹੈਗਾ ਇਲੈਕਟ ਹੋ ਚੁੱਕਿਆ।
ਜੀ
ਹੁਣ ਜੇ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤੇ ਮੋਗਾ ਜ਼ਿਲ੍ਹਾ ਦੇ ਵਿੱਚ ਇਸ ਵੇਲੇ ਸਿਰਫ ਦੋ ਵਾਰਡਾਂ ਦੇ ਵਿੱਚ ਜਿਹੜਾ ਹੈਗਾ ਚੁਣਾਵ ਜਿਹੜਾ ਹੋ ਰਿਹਾ।
ਠੀਕ ਹੈ ਜੀ।
ਇਸ ਵੇਲੇ ਆਪਾਂ ਖੜੇ ਹੈਗੇ ਆ ਅੱਠ ਨੰਬਰ ਵਾਰਡ ਦੇ ਵਿੱਚ ਖੜੇ ਆ ਫਤਿਹਗੜ੍ਹ ਤੇ, ਕਿ ਲੋਕ ਜਿਹੜੇ ਹੈਗੇ ਨੇ ਸਵੇਰ ਤੋਂ ਕਾਫੀ ਸਾਰੇ ਇਲੈਕਟ ਵੋਟਾਂ ਪਾਉਣ ਵਾਸਤੇ। ਇਸ ਵਾਰ ਦੀ ਗੱਲ ਕਰਾਂ, ਟੋਟਲ ਜਿਹੜੀ ਹੈਗੀ ਆ ਚਾਰ ਸੌ ਅਠੱਤੀ ਵੋਟਾਂ ਸੀਗੀਆਂ ਔਰ ਉੱਥੇ ਦੋ ਸੌ ਚਾਲੀ ਦੇ ਕਰੀਬ ਦੀਆਂ ਵੋਟਾਂ ਪੈ ਚੁੱਕੀਆਂ ਹੈਗੀਆਂ ਨੇ ਔਰ ਲੋਕ ਜਿਹੜੇ ਹੈਗੇ ਨੇ ਇੱਥੇ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹੀ ਪਾਰਟੀ।
ਠੀਕ ਹੈ ਵਿਪਿਨ, ਹੁਣ ਚੱਲਦੇ ਹਾਂ ਪੰਕਜ ਜੀ ਕੋਲ। ਪੰਕਜ, ਕੀ ਕੁਝ ਜਾਣਕਾਰੀ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਹੈ? ਸ਼ਾਂਤੀਪੂਰਵਕ ਲੋਕ ਜਿਹੜੇ ਨੇ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਵੋਟਾਂ ਦੇ ਲਈ, ਕਿਉਂਕਿ ਲੋਕਾਂ ਦੀ ਉਮੀਦਾਂ ਕਾਫੀ ਜ਼ਿਆਦਾ ਲੱਗ ਰਹੀਆਂ ਨੇ, ਕਹਿ ਰਹੇ ਨੇ ਕਿ ਕੌਂਸਲਰ ਦੇ ਕੋਲ ਜੇ ਕੰਮ ਸੋਲਵ ਹੋ ਜੇ ਫਿਰ ਐਮਐਲਏ ਕੋਲ ਨਹੀਂ ਜਾਣਾ ਪੈਂਦਾ, ਤੇ ਕਿੱਦਾਂ ਦਾ ਲੱਗ ਰਿਹਾ ਉੱਥੇ ਦਾ ਮਾਹੌਲ?
ਕਿ ਅੰਮ੍ਰਿਤਸਰ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਮਾਹੌਲ ਜਿਹੜਾ ਵਾ ਉਹ ਗਰਮਾਇਆ ਹੋਇਆ ਹੈ। ਉੱਥੇ ਹੀ ਅੰਮ੍ਰਿਤਸਰ ਦੀਆਂ ਪਚਾਸੀ ਵਾਰਡਸ ਉੱਪਰ ਜਿਹੜਾ ਵਾ ਉਹ ਅੱਜ ਚੋਣ ਪ੍ਰਕਿਰਿਆ ਸਵੇਰ ਤੋਂ ਹੀ ਸੱਤ ਵਜੇ ਤੋਂ ਜਿਹੜੀ ਵਾ ਸ਼ੁਰੂ ਹੋ ਚੁੱਕੀ ਹੈ। ਤਾਂ ਅੱਠ ਸੌ ਗਿਆਰਾਂ ਦੇ ਕਰੀਬ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੇ ਬੂਥ ਬਣਾਏ ਗਏ ਨੇ, ਜਿੱਥੇ ਚੋਣ ਪ੍ਰਕਿਰਿਆ ਜਿਹੜੀ ਵਾ ਉਹ ਚੱਲ ਰਹੀ ਹੈ।
ਜੀ
ਸਭ ਤੋਂ ਪਹਿਲਾਂ ਤਸਵੀਰ ਇੱਕ ਵਾਰ ਮੈਂ ਦਿਖਾ ਦਿੰਦਾ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅੰਮ੍ਰਿਤਸਰ ਦਾ ਪੌਸ਼ ਇਲਾਕਾ ਹੈ ਜਿਹੜਾ ਵਾ ਲਾਰੈਂਸ ਰੋਡ ਦਾ, ਉੱਥੇ ਜਿਹੜਾ ਇਹ ਇਹ ਕਾਲਜ ਹੈ ਜਿੱਥੇ ਇਹ ਬੂਥ ਜਿਹੜਾ ਵਾ ਬਣਾਇਆ ਗਿਆ ਵਾ, ਜਿੱਥੇ ਸਿਕਿਉਰਿਟੀ ਨੂੰ ਲੈ ਕੇ ਵੀ ਵੱਡੇ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਵਾ ਭਖਿਆ ਹੋਇਆ ਹੈ। ਸਵੇਰ ਤੋਂ ਹੀ ਸਵੇਰੇ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਜਿਹੜਾ ਵਾ ਉਹ ਪਹੁੰਚ ਰਹੇ ਸੀ।
ਜੀ
ਹਾਲਾਂਕਿ ਸਵੇਰੇ ਠੰਡ ਦਾ ਮਾਹੌਲ ਸੀ, ਜਿਸ ਦੇ ਚੱਲਦੇ ਕਿਤੇ ਨਾ ਕਿਤੇ ਜਿਹੜਾ ਵਾ ਉਹ ਲੋਕ ਜਿਹੜੇ ਵਾ ਘਰੋਂ ਬਾਹਰ ਬਹੁਤ ਘੱਟ ਨਿਕਲ ਰਹੇ ਸੀ। ਤਾਂ ਉਸ ਦੇ ਚੱਲਦੇ ਹਾਲਾਂਕਿ ਹੁਣ ਦੁਪਹਿਰ ਦਾ ਜਿਸ ਤਰੀਕੇ ਨਾਲ ਸਮਾਂ ਹੋ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ ਲੋਕ ਨਿਕਲਣੇ ਜ਼ਰੂਰ ਜ਼ਰੂਰ ਜਿਹੜਾ ਵਾ ਸ਼ੁਰੂ ਹੋਏ ਨੇ। ਤਾਂ ਅੰਮ੍ਰਿਤਸਰ ਦੀ ਜਿਹੜੀ ਨਗਰ ਨਿਗਮ ਦੀ ਜਿਹੜੀ ਚੋਣ ਹੈ, ਉਸ ਨੂੰ ਲੈ ਕੇ ਹਾਲਾਂਕਿ ਕੁੱਲ ਜੇ ਗਿਣਤੀ ਕੀਤੀ ਜਾਵੇ ਵੋਟਾਂ ਦੀ ਤਾਂ ਕਰੀਬ ਅੱਠ ਪੁਆਇੰਟ ਛੱਤੀ ਲੱਖ ਵੋਟਰ ਨੇ ਜਿਨ੍ਹਾਂ ਵੱਲੋਂ ਆਪਣੀ ਵੋਟ ਦਾ ਜਿਹੜਾ ਵਾ ਇਸਤੇਮਾਲ ਜਿਹੜਾ ਵਾ ਉਹ ਕੀਤਾ ਜਾਣਾ ਹੈ।
ਜੀ
ਤਾਂ ਅੱਠ ਸੌ ਗਿਆਰਾਂ ਦੇ ਕਰੀਬ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਬੂਥ ਬਣਾਏ ਗਏ ਨੇ, ਤਾਂ ਉਸ ਦੇ ਵਿੱਚ ਜਿਹੜੇ ਸੰਵੇਦਨਸ਼ੀਲ ਤੇ ਅਤੀ ਸੰਵੇਦਨਸ਼ੀਲ ਬੂਥ ਨੇ ਉਹਨਾਂ ਦੇ ਉੱਤੇ ਖਾਸ ਤੌਰ ਤੇ ਜਿਹੜਾ ਵਾ ਉਹ ਇੰਤਜ਼ਾਮ ਕੀਤੇ ਗਏ ਨੇ ਪੁਲਿਸ ਵੱਲੋਂ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕੇ।
ਹੂੰ
ਹਾਲਾਂਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਲੰਬੀਆਂ ਲਾਈਨਾਂ ਜਿਹੜੀਆਂ ਵਾ ਵੋਟਰਸ ਦੀਆਂ ਲੱਗੀਆਂ ਹੋਈਆਂ ਨੇ, ਤਾਂ ਜੋ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਵਾ ਇਹਨਾਂ ਵੱਲੋਂ ਕੀਤਾ ਜਾ ਸਕੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਵੋਟ ਦਾ ਜਿਹੜਾ ਉਹਨਾਂ ਵੱਲੋਂ ਇਸਤੇਮਾਲ ਜਿਹੜਾ ਵਾ ਕੀਤਾ ਜਾਣਾ ਹੈ, ਜਿਸ ਤਰੀਕੇ ਨਾਲ ਨਗਰ ਨਿਗਮ ਦੀਆਂ ਵਾਰਡਸ ਦੀਆਂ ਜਿਹੜੀਆਂ ਵਾ ਉਹ ਚੋਣਾਂ ਹੋ ਰਹੀਆਂ ਨੇ।
ਜੀ
ਤਾਂ ਗੱਲਬਾਤ ਕਰਨ ਦੀ ਵੀ ਇੱਥੇ ਜ਼ਰੂਰ ਕੋਸ਼ਿਸ਼ ਕਰਾਂਗੇ। ਸਰ, क्या नाम है आपका?
अनिल खुराना।
क्या कहना चाहते हैं, आज वोट डालने आए हो, किस मुद्दे पे, किसके आधार पर ਜਿਹੜੀ है वोट डाली जा रही है?
शहर की बेहतरी के लिए वोट डाली जा रही है। municipal corporation का इलेक्शन है तो वो शहर का काम करेगी, उसी को वोट डालेंगे।
क्या क्या मुद्दे हैं, क्या क्या लगता है, क्या क्या कुछ होना चाहिए?
सफाई की सफाई की बहुत बड़ी प्रॉब्लम है, सबसे बड़ी प्रॉब्लम सफाई की, सड़कों की, ये चीज बहुत क्लियर होनी चाहिए।
ਠੀਕ ਹੈ ਪੰਕਜ, ਅਸੀਂ ਦੇਖ ਸਕਦੇ ਹਾਂ ਉੱਥੇ ਅੰਮ੍ਰਿਤਸਰ ਦੇ ਵਿੱਚ ਲੋਕੀ ਜਿਹੜੇ ਨੇ ਵੱਧ ਚੜ ਕੇ ਹਿੱਸਾ ਲੈ ਰਹੇ ਨੇ, ਲਾਈਨਾਂ ਦੇ ਵਿੱਚ ਲੋਕ ਲੱਗ ਕੇ ਆਪਣੇ ਵੋਟ ਦਾ ਇਸਤੇਮਾਲ ਕਰ ਰਹੇ ਨੇ।
तो बिल्कुल, हालांकि ਬਹੁਤ ਸਾਰੇ ਅੰਮ੍ਰਿਤਸਰ
ਪਹੁੰਚਦੇ ਹਾਂ ਅਸ਼ਫਾਕ ਕੋਲ। ਅਸ਼ਫਾਕ, ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ, ਕਿਸ ਤਰੀਕੇ ਦਾ ਮਾਹੌਲ ਹੈ, ਕਿਉਂਕਿ ਕਾਫੀ ਝੜਪ ਜਿਹੜੀ ਹੈ ਉਹ ਕਈ ਕਈ ਥਾਵਾਂ ਤੇ ਵੇਖਣ ਨੂੰ ਮਿਲੀ ਹੈ, ਸੁਰੱਖਿਆ ਦੇ ਕੀ ਕੁਝ ਪ੍ਰਬੰਧ ਨੇ ਉੱਥੇ?
ਬਿਲਕੁਲ, ਮੁਕਤਸਰ ਦੀ ਗੱਲ ਕਰੀਏ ਤਾਂ ਪੁਸ਼ਪਾ, ਮੁਕਤਸਰ ਦੇ ਮੰਡੀ ਬਰੀਆ ਬਰੀਵਾਲਾ ਦੇ ਵਿੱਚ ਅੱਜ ਨਗਰ ਪੰਚਾਇਤ ਦੀ ਚੋਣ ਹੋਣੀ ਹੈ ਤੇ ਉਸ ਨੂੰ ਲੈ ਕੇ ਚੋਣ ਪ੍ਰਕਿਰਿਆ ਹੈ ਉਹ ਚੱਲ ਰਹੀ ਹੈ। ਸਵੇਰੇ ਸੱਤ ਵਜੇ ਤੋਂ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ।
ਜੀ
ਸਾਥੀ ਨੂੰ ਕਹੂੰਗਾ ਇੱਕ ਤਸਵੀਰਾਂ ਮੇਰੇ ਪਿੱਛੇ ਪੋਲਿੰਗ ਬੂਥ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਨੌ ਨੰਬਰ ਵਾਰਡ ਦੇ ਇਹ ਜਗ੍ਹਾ ਹੈ ਜਿੱਥੇ ਪੋਲਿੰਗ ਬੂਥ ਬਣਿਆ ਹੋਇਆ, ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਕਰਮੀ ਤੈਨਾਤ ਨੇ ਤੇ ਨਾਲ ਹੀ ਨਾਲ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਵੀ ਇੱਕ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਵੀ VOTING ਨੂੰ ਲੈ ਕੇ, ਜੋ VOTING ਨੂੰ ਲੈ ਕੇ ਉਤਸ਼ਾਹ ਹੈ ਉਹ ਦੇਖਣ ਨੂੰ ਮਿਲ ਰਿਹਾ ਕਿ ਸਵੇਰ ਤੋਂ ਹੀ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਜੀ
ਲੇਕਿਨ ਜੋ ਪੀਸਫੁਲੀ ਜੇ ਗੱਲ ਕਰੀਏ ਤਾਂ ਇੱਥੇ ਇਲੈਕਸ਼ਨ ਚੱਲ ਰਿਹਾ ਤੇ ਬਰੀਵਾਲਾ ਮੰਡੀ ਦੇ ਵਿੱਚ ਜੇ ਗੱਲ ਕਰਾਂ ਤਾਂ ਨਗਰ ਪੰਚਾਇਤ ਦੀਆਂ ਕਰੀਬ ਗਿਆਰਾਂ ਪੋਲਿੰਗ ਬੂਥ ਬਣਾਏ ਗਏ ਨੇ ਤੇ ਗਿਆਰਾਂ ਵਾਰਡਾਂ ਦੇ ਵਿੱਚ ਇੱਥੇ ਪੋਲਿੰਗ ਹੋਣੀ ਹੈ। ਤਸਵੀਰਾਂ ਪੋਲਿੰਗ ਬੂਥ ਦੇ ਅੰਦਰ ਦੀਆਂ ਨੇ। ਬੇਸ਼ੱਕ ਲੋਕ ਸਵੇਰ ਤੋਂ ਹੀ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨ ਦੇ ਲਈ ਇਹ ਵੱਖ-ਵੱਖ ਪੋਲਿੰਗ ਸਟੇਸ਼ਨ ਦੇ ਉੱਪਰ ਪਹੁੰਚਣੇ ਨੇ। ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਇਹ VOTING ਹੋਣੀ ਹੈ। ਕਰੀਬ ਕਹਿ ਦਈਏ ਤਾਂ ਸਾਢੇ ਚਾਰ ਘੰਟੇ ਦਾ ਸਮਾਂ ਅਜੇ ਬਾਕੀ ਹੈ ਕਿ ਹੋਰ ਲੋਕ ਹੈ, ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਆਦਮੀ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਜੀ
ਬਾਪੂ ਜੀ, ਕੀ ਨਾਂ ਹੈ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਤੁਸੀਂ ਵੋਟ ਹੱਕ ਦੇ ਇਸਤੇਮਾਲ ਕਰਕੇ ਆਏ ਹੋ?
ਪਤਾ ਨਹੀਂ।
ਤੁਸੀਂ ਵੋਟ ਪਾ ਕੇ ਆਏ ਹੋ, ਕਿਹੜੇ ਕਿਹੜੇ ਮੁੱਦੇ ਆ ਜਿਹਨੂੰ ਲੈ ਕੇ ਤੁਸੀਂ ਚੰਗਾ ਸੀ ਆਪਦੇ ਆਪਦੇ ਪਸੰਦ ਪਸੰਦ ਦੇ ਉਮੀਦਵਾਰ ਨੂੰ ਵੋਟ ਪਾਈ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂ।
ਮੈਂ ਨਾ ਲੇਟ ਹੋਇਆ ਸਰ ਬਾਈ ਕਰਕੇ ਬੋਲ ਨਹੀਂ ਪਾਉਂਦੇ।
ਸੋ ਬੋਲਣ 'ਚ ਥੋੜ੍ਹੇ ਅਸਮਰਥ ਨੇ। ਕੀ ਕਹਿਣਾ ਚਾਹੋਗੇ, ਤੁਸੀਂ ਵੋਟ ਹੱਕ ਦਾ ਇਸਤੇਮਾਲ ਕਰਵਾ ਕੇ ਆਏ ਹੋ, ਅੱਜ ਕਿਹੜੇ ਮੁੱਦੇ ਰਹਿਣਗੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਵੋਟ ਕਰਾਈ ਹੈ?
ਬੋਲ।
ਸੋ ਲੋਕ ਕੈਮਰੇ ਦੇ ਅੱਗੋਂ ਬੋਲਣ ਤੋਂ ਥੋੜ੍ਹਾ ਬਹੁਤ ਗੁਰੇਜ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਸ਼ੱਕ ਜੇ ਲੋਕਾਂ ਦੀ ਗੱਲ ਕਰਾਂ ਤਾਂ ਸਾਹਮਣੇ ਹੋਰ ਵੀ ਲੋਕ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਕੇ ਵਾਪਸ ਆਉਂਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਂ ਜੀ, ਕੀ ਨਾਮ ਹੈ ਜੀ?
ਸਤਵੰਤ ਕੌਰ।
ਵੋਟ ਹੱਕ ਇਸਤੇਮਾਲ ਕਰਕੇ ਆਏ ਹੋ, ਕੀ ਕਹਿਣਾ ਚਾਹੋਗੇ, ਕਿਹੜੇ ਕਿਹੜੇ ਮੁੱਦੇ ਰਹੇ ਜਿਹੜੇ?
ਮੈਨੂੰ ਤਾਂ ਨਹੀਂ ਬੇਟੇ ਇੰਨਾ ਪਤਾ ਹੀ ਤਾਂ ਪਰੇਸ਼ਾਨੀ ਸੀ ਅੰਕਲ ਕਰਕੇ ਤੁਹਾਡੇ।
ਓਕੇ, ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ
ਹਾਂ।
ਜੀ ਅਸ਼ਫਾਕ, ਆਪਾਂ ਪਹੁੰਚਦੇ ਹਾਂ ਅਨਮੋਲ ਦੇ ਕੋਲ, ਅਨਮੋਲ ਤੋਂ ਵੀ ਥੋੜੀ ਜਾਣਕਾਰੀ ਲੈ ਲੈਂਦੇ ਹਾਂ, ਉਹ ਪੋਲਿੰਗ ਬੂਥ ਤੇ ਮੌਜੂਦ ਨੇ।
ਕੋਸ਼ਿਸ਼ ਕਰਦੇ ਹਾਂ, ਲੇਕਿਨ ਲੋਕ
ਅਨਮੋਲ, ਕੀ ਕੁਝ ਜਾਣਕਾਰੀ ਹੋਰ ਹੈਗੀ ਹੈ ਉੱਥੇ ਜਿਹੜੇ ਪੋਲਿੰਗ ਬੂਥ ਦੇ ਕੋਲ ਤੁਸੀਂ ਖੜੇ ਹੈਗੇ ਹੋ, ਕਿੰਨੇ ਕੁ ਲੋਕੀ ਜਿਹੜੇ ਵੱਧ ਚੜ ਕੇ ਹਿੱਸਾ ਲੈ ਰਹੇ ਨੇ, ਕਿੰਨੇ ਪਰਸੈਂਟੇਜ VOTING ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਹੁਣ ਤੱਕ ਹੋ ਚੁੱਕੀ ਹੈ?
ਆ ਜੀ ਬਿਲਕੁਲ, ਦੇਖੋ VOTING ਦਾ ਸਿਲਸਿਲਾ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਇਆ ਸੀਗਾ, ਸ਼ਾਮ ਪੰਜ ਵਜੇ ਤੱਕ ਜੋ ਕੀ ਹੈ ਇਹ VOTING ਦਾ ਸਿਲਸਿਲਾ ਜੋ ਕੀ ਹੈ ਚੱਲਣ ਵਾਲਾ ਹੈ ਤੇ ਉਸ ਤੋਂ ਬਾਅਦ ਜੋ ਕੀ ਹੈ ਨਤੀਜੇ ਸੁਣਾਏ ਜਾਣਗੇ। ਦੇਖੋ, ਆਲਮੋਸਟ ਕਾਫੀ ਹਫ਼ਤੇ ਤੋਂ ਜ਼ਿਆਦਾ ਹੀ ਸਮਾਂ ਸੀਗਾ ਜਦੋਂ ਜੋ ਕੀ ਹੈ ਟਿਕਟਸ ਅਨਾਉਂਸ ਹੋਈ ਸੀਗੀ ਵੱਖ-ਵੱਖ ਪਾਰਟੀਆਂ ਦੀ, ਤਾਂ ਉਸ ਤੋਂ ਬਾਅਦ ਜੋ ਕੀ ਹੈ ਤਮਾਮ ਸਿਆਸੀ ਧਿਰਾਂ ਵੱਲੋਂ, ਤਮਾਮ ਜੋ ਕੈਂਡੀਡੇਟ ਸੀਗੇ ਉਹਨਾਂ ਵੱਲੋਂ ਆਪਣਾ ਆਪਣਾ ਲਈ ਜੋ ਕੀ ਹੈ ਪ੍ਰਚਾਰ ਕੀਤਾ ਗਿਆ, ਤਾਂ ਉਸ ਪ੍ਰਚਾਰ ਦੇ ਵਿੱਚ ਜੋ ਕੀ ਹੈ ਪੂਰਾ ਜ਼ੋਰ ਲਾਇਆ ਗਿਆ।
ਜੀ ਜੀ
ਅੱਜ ਨਤੀਜੇ ਦਾ ਦਿਨ ਹੈ। ਅੱਜ ਪਹਿਲਾਂ ਜੋ ਕੀ ਹੈ ਲੋਕਾਂ ਵੱਲੋਂ ਆਪਣਾ ਰਾਈਟ ਟੂ ਵੋਟ ਦਾ ਇਸਤੇਮਾਲ ਕੀਤਾ ਜਾਊਗਾ, ਉਸ ਤੋਂ ਬਾਅਦ ਜੋ ਕੀ ਹੈ ਖਾਸ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਨਤੀਜੇ ਜੋ ਕੀ ਹੈ ਉਹ ਸਾਹਮਣੇ ਆਉਣਗੇ ਕਿ ਲੋਕਾਂ ਵੱਲੋਂ ਸਮਰਥਨ ਜੋ ਕੀ ਹੈ ਅਸਲ 'ਚ ਕਿਸ ਨੂੰ ਦਿੱਤਾ ਗਿਆ।
ਜੀ
ਲੋਕ ਜੋ ਕੀ ਹੈ ਕਾਫੀ ਇੱਥੇ ਲਗਾਤਾਰ ਪਹੁੰਚ ਰਹੇ ਨੇ। ਸਵੇਰੇ ਜੋ ਕੀ ਹੈ ਜੋ VOTING ਦਾ ਪ੍ਰੋਸੀਜਰ ਸੀਗਾ ਉਹ ਅਰਲੀ ਮਾਰਨਿੰਗ ਥੋੜਾ ਸਲੋ ਸੀਗਾ, ਘੱਟ ਸੀਗਾ, ਲੇਕਿਨ ਉਸ ਤੋਂ ਬਾਅਦ ਦਸ ਵਜੇ ਤੋਂ ਬਾਅਦ ਤਕਰੀਬਨ ਕਿਹਾ ਜਾ ਸਕਦਾ ਕਿ VOTING ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀਗਾ। ਇਸ ਦੇ ਵਿੱਚ ਇੱਕ ਮੇਜਰ ਫੈਕਟਰ ਸੀਗਾ ਮੌਸਮ। ਮੌਸਮ ਦੇ ਕਰਕੇ ਵੀ ਜੋ ਕੀ ਹੈ ਅਰਲੀ ਮਾਰਨਿੰਗ ਜੋ ਕੀ ਹੈ VOTING ਦਾ ਪ੍ਰੋਸੀਜਰ ਸਲੋ ਸੀਗਾ।
ਜੀ
ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਹੁਣ ਵੋਟਰਸ ਦੀ, ਤਾਂ ਕਾਫੀ ਕਿਹਾ ਜਾ ਸਕਦਾ ਕਿ ਵੋਟਰਸ ਇੱਥੇ ਲਗਾਤਾਰ ਪਹੁੰਚ ਰਹੇ ਨੇ, ਜਿਨ੍ਹਾਂ ਵੱਲੋਂ ਜੋ ਕਿ ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕੀਤਾ ਜਾ ਰਿਹਾ।
ਜੀ
ਤੇ ਦੇਖੋ, ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕਰੇ ਬਿਨਾ ਜੇਕਰ ਲੋਕੀ ਸਰਕਾਰ ਨੂੰ ਜਾਂ ਆਪਣੇ ਲੋਕਲ ਪ੍ਰਸ਼ਾਸਨ ਨੂੰ ਕੋਸਦੇ ਆ, ਤਾਂ ਉਹਨਾਂ ਦਾ ਕਿਹਾ ਜਾ ਸਕਦਾ ਕਿ ਹੱਕ ਨਹੀਂ ਬਣਦਾ।
ਜੀ
ਆਪਣੇ ਰਾਈਟ ਟੂ ਵੋਟ ਦਾ ਇਸਤੇਮਾਲ ਕੀਤਾ ਜਾਵੇ, ਉਸ ਤੋਂ ਬਾਅਦ ਜੋ ਕੀ ਹੈ ਸ਼ਿਕਾਇਤ ਜੋ ਕੀ ਹੈ ਉਹ ਕੀਤੀ ਜਾਵੇ। ਤਾਂ ਉਹਨਾਂ ਤਮਾਮ ਚੀਜ਼ਾਂ ਨੂੰ ਮੱਦੇਨਜ਼ਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਅਨਮੋਲ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਪੰਕਜ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਿਪਨ ਜੀ, ਤੁਹਾਡਾ ਵੀ ਧੰਨਵਾਦ ਤੇ ਅਸ਼ਫਾਕ ਨੇ ਬਹੁਤ ਜਾਣਕਾਰੀ ਦਿੱਤੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਦਰਸ਼ਕਾਂ ਨੂੰ ਤਮਾਮ ਜਾਣਕਾਰੀ ਸਾਂਝੀ ਕੀਤੀ।